Election ਡਿਉਟੀ ਤੇ ਗਏ ਫੌਜੀ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ, ਜੱਦੀ ਪਿੰਡ ਮੁਛਰਾਲਾ ਵਿੱਚ ਸਰਕਾਰੀ ਸਨਮਾਨਾਂ ਨਾਲ ਹੋਇਆ ਅੰਤਿਮ ਸੰਸਕਾਰ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਲੈਕਸ਼ਨ ਡਿਊਟੀ ਤੇ ਗਏ ਡੇਰਾ ਬਾਬਾ ਨਾਨਕ ਦੇ ਪਿੰਡ ਮੁਛਰਾਲਾ ਦੇ ਸੀਆਰਪੀਐਫ ਦੇ ਥਾਣੇਦਾਰ ਕਰਮਜੀਤ ਸਿੰਘ ਦਾ ਬੀਤੇ ਦਿਨ ਰਾਜਸਥਾਨ ਵਿੱਚ ਦਿਲ ਦਾ ਦੌਰਾ ਪੈਣ ਤੇ ਇਲਾਜ ਦੌਰਾਨ ਮੌਤ ਹੋ ਗਈ ਸੀ। ਅੱਜ ਉਸ ਦੀ ਮ੍ਰਿਤਕ ਦੇਹ ਡੇਰਾ ਬਾਬਾ ਨਾਨਕ ਦੇ ਪਿੰਡ ਮੁਛਰਾਲਾ ਪਹੁੰਚਣ ਤੇ ਜਿੱਥੇ ਪਿੰਡ ਵਿੱਚ ਗਮਗੀਨ ਮਾਹੌਲ ਸੀ, ਉੱਥੇ ਹੀ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਥਾਣੇਦਾਰ ਕਰਮਜੀਤ ਸਿੰਘ ਨੂੰ ਸੀਆਰਪੀਐਫ ਤੇਰਾਂ ਬਟਾਲੀਅਨ ਚੰਡੀਗੜ੍ਹ ਦੇ ਜਵਾਨਾਂ ਵੱਲੋਂ ਅਧਿਕਾਰੀ ਰਾਧੇ ਸ਼ਾਮ ਦੀ ਅਗਵਾਈ ਹੇਠ ਸਲਾਮੀ ਦਿੱਤੀ ਗਈ। ਉਪਰੰਤ ਬਾਬਾ ਗਰੀਬ ਦਾਸ ਤਪ ਅਸਥਾਨ ਦੇ ਮੁਖੀ ਗ੍ਰੰਥੀ ਬਾਬਾ ਮਲੂਕ ਸਿੰਘ ਵੱਲੋਂ ਅਰਦਾਸ ਬੇਨਤੀ ਕਰਨ ਉਪਰੰਤ ਉਨ੍ਹਾਂ ਦੇ ਵੱਡੇ ਭਰਾ ਬਲਵਿੰਦਰ ਸਿੰਘ ਵੱਲੋਂ ਚਿਤਾ ਨੂੰ ਮੁਖ ਅਗਨੀ ਦਿੱਤੀ ਗਈ। ਇਸ ਮੌਕੇ ਸੀਆਰਪੀ ਦੇ ਸਬ ਇੰਸਪੈਕਟਰ ਜੀਡੀ ਤਿਲਕ ਰਾਜ ਨੇ ਦੱਸਿਆ ਕਿ ਤੇਰਾਂ ਬਟਾਲੀਅਨ ਸੀਆਰਪੀਐਫ ਯੂਨਿਟ ਚੰਡੀਗੜ੍ਹ ਦੀ ਰਾਜਸਥਾਨ ਦੇ ਵਿੱਚ ਲੋਕ ਸਭਾ ਚੋਣਾਂ ਕਰਾਉਣ ਲਈ ਡਿਊਟੀ ਲੱਗੀ ਸੀ, ਜਿਸ ਵਿੱਚ ਕਰਮਜੀਤ ਸਿੰਘ ਨੂੰ ਬੀਤੇ ਦਿਨ ਦਿਲ ਦਾ ਦੌਰਾ ਪੈ ਗਿਆ, ਜਿਸ ਨੂੰ ਤੁਰੰਤ ਰਾਜਸਥਾਨ ਦੇ ਜੈਪੁਰ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਤੇ ਅੱਜ ਉਸ ਦੀ ਮ੍ਰਿਤਕ ਦੇਹ ਜੱਦੀ ਪਿੰਡ ਮੁਛਰਾਲਾ ਪਹੁੰਚਾ ਕੇ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ।
ਉਹਨਾਂ ਨਾਲ ਜੀ ਕਰਮ ਸਿੰਘ, ਉਹ ਮੇਰੇ ਛੋਟੇ ਭਰਾ ਨੇ ਜੀ ਤੇ ਸੀਆਰਪੀ ਡਿਊਟੀ ਕਰਦੇ ਸੀ ਤੇ ਯੂਨਿਟ ਤੇ ਉਹਨਾਂ ਦੀ ਆਹ ਚੰਡੀਗੜ੍ਹ ਆ, ਪਰ ਉਹ Election ਡਿਊਟੀ ਵਾਸਤੇ ਜੈਪੁਰ ਗਏ, ਰਾਜਸਥਾਨ 'ਚ ਗਏ ਹੋਏ ਸੀ। ਉੱਥੇ ਉਹਨਾਂ ਨੂੰ ਅਟੈਕ ਆ ਗਿਆ। ਅਟੈਕ ਆਉਣ ਦੇ ਕਾਰਨ ਮੌਕੇ ਤੇ ਮੌਤ ਹੋ ਗਈ ਉਹਨਾਂ ਦੀ।
ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਹੈ?
ਪਰਿਵਾਰ ਦੇ ਪਿੱਛੇ ਉਹਨਾਂ ਦੀ ਗੁੱਡੀ ਆ ਤੇ ਕਾਕਾ ਵਾ। ਕਾਕਾ ਤਾਂ ਬਾਹਰ ਆ ਹਲੇ, ਇਟਲੀ ਹੈ ਜੀ। ਤੇ ਗੁੱਡੀ ਛੋਟੀ ਹੈ ਜੀ।
ਤੇ ਸਰ ਕਿੰਨੀ ਏਜ ਕਿੰਨੀ ਇਹਨਾਂ ਦੀ?
ਉਹਨਾਂ ਦੀ ਬਵੰਜਾ ਤਿੰਨ ਸਾਲ ਹੈ ਜੀ, ਹਾਂਜੀ।
ਠੀਕ ਹੈ। ਤੇ ਸਰ, ਜੋ ਨਾਲ ਦੇ ਅਧਿਕਾਰੀ ਆ ਅੱਜ ਹੁਣ ਉਹ ਆਏ ਨੇ ਤਾਂ ਪਹੁੰਚੇ ਨੇ?
ਬਿਲਕੁਲ ਪਹੁੰਚਿਆ ਜੀ। ਉਹਨਾਂ ਕੇ ਸੋਚ ਸਰਕਾਰੀ ਸਨਮਾਨਾਂ ਉਹਨਾਂ ਨੂੰ ਸਨਮਾਨ ਕੀਤਾ ਗਿਆ ਜੀ।
ਕਿਹੜਾ ਸਰ, ਕਿਹੜਾ ਪਿੰਡ ਕਿਹੜਾ ਜੀ?
ਪਿੰਡ ਮੁਛਰਾਲਾ ਜੀ।
ਪੰਜਾਬ ਬਟਾਲੀਅਨ Election ਡਿਊਟੀ ਕੇ ਲਈ ਡਿਟੇਲ ਕੀ ਗਈ ਸੀ, ਜਿਸ ਜਿਹਦੇ ਵਿੱਚ ਕਰਮ ਸਿੰਘ ਨੂੰ ਡੈਟ ਹੈੱਡਕੁਆਟਰ ਦੀ ਡਿਊਟੀ ਲਈ ਤਾਇਨਾਤ ਕੀਤਾ ਗਿਆ ਸੀ।